ਲੱਡਵਾਲ ਰੋਡ ਦੇ ਉੱਪਰ ਸਥਿਤ ਸਰਕਾਰੀ ਬਿਲਡਿੰਗ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਦਰਸਲ ਖਾਲੀ ਪਲਾਟ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਘਟਨਾ ਦੀ ਸੂਚਨਾ ਸਥਾਨਕ ਲੋਕਾਂ ਦੇ ਵੱਲੋਂ ਦਮਕਲ ਵਿਭਾਗ ਨੂੰ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਦਮਕਲ ਪਹਾੜ ਦੀ ਟੀਮ ਪਹੁੰਚ ਜਿਆ ਤਾਂ ਉਸ ਦੁਆਰਾ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ ਗਨੀਮਤ ਰਹਿੰਦੀ ਹੈ ਕਿ ਹਾਲਾਤ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਕਾਫੀ ਹੱਦ ਤੱਕ ਅੱਗ ਦੇ ਉੱਪਰ ਕਰਮੀਆਂ ਦੇ ਵੱਲੋਂ ਕਾਬੂ ਪਾ ਲਿਆ ਜਾਂਦਾ ਹੈ ਹਾਲਾਂਕਿ ਹਲੇ ਵੀ ਕਿਤੇ ਕਿਤੇ ਅੱਗ ਲੱਗੀ ਹੋਈ ਦਿਖਾਈ ਦੇ ਰਹੀ ਆ ਪਰ ਅੱਗ ਲੱਗਣ ਦੇ ਕਾਰਨਾਂ ਦਾ ਹਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਦਾਸ ਦੱਸਿਆ ਕਿ 24 ਘੰਟਿਆਂ ਦੇ ਅੰਦਰ ਅੱਗ ਲੱਗਣ ਦੀ ਇਹ ਦੂਜੀ ਘਟਨਾ ਸਾਹਮਣੇ ਆਈ ਹੈ ਉੱਥੇ ਹੀ ਮੌਕੇ ਤੇ ਪਹੁੰਚੇ ਮੌਜੂਦ ਚੌਕੀਦਾਰ ਨੇ ਦੱਸਿਆ ਕਿ ਸ਼ਰਾਰਤੀ ਅਨਸਰਾਂ ਦੁਆਰਾ ਇਹ ਅੱਗ ਲਗਾਈ ਗਈ ਹੈ ਤੇ ਇਸ ਦੌਰਾਨ ਉਸ ਨੇ ਅੱਗ ਲੱਗਣ ਦੀ ਸੂਚਨਾ ਦਮਕਰ ਭਾਗ ਨੂੰ ਦਿੱਤੀ ਅਤੇ ਜਿਸ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ ਹੇ ਅੰਕਲ ਜੀ ਆਪਕਾ ਨਾਮ ਕੀ ਹੈ ਮਨੀਰ ਐਸੇ ਇੱਥੇ ਆਪਰ ਆਗ ਕਿਵੇਂ ਲੱਗੀ कोई हम लोग अस्पताल गए थे उसमें गुनारक अस्पताल ठीक है हम लोग उधर से आए है खाना खाने का कमरे में चले गए उसके बाद पता नहीं कौन सा रात कर गया अच्छा मतलब आप लोगों को पता नहीं है आप, हम लोग को पता ही नहीं आप लोग यहीं पर रहते हो यहीं रहते हैं आप कोई काम भी करते हो यहाँ पर सरकार चौकीदार है अच्छा चौकीदार हो इसके आस कौन सी बिल्डिंग है जहाँ पर ये आग लगी है पीडब्ल्यू सी है न्यू बारादरी न्यू बारादरी ठीक है तो मतलब आपको पता नहीं लगा किस कारण करके आग लगी हम लोग को पता नहीं लगा बाहर आग लगी तो हम लोग बाहर निकला था ਫੜਾ ਫੋਨ ਕੀਤਾ ਫੋਨ ਕੀਤਾ ਫੋਨ ਕਰਕੇ ਫਿਰ ਫਟਾਫਟ ਗਾੜੀ ਆ ਗਈ ਹੈ ਕੋਈ ਜਾਨ ਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ ਹਾਂਜੀ ਹਾਂਜੀ ਠੀਕ ਹੈ ਤਾਂ 5 ਇਕਰ ਦੀ ਟੀਮ ਆ ਚੁੱਕੀ ਹੈ ਮੌਕੇ ਪਰ 4 ਮਿੰਟਾਂ ਮਹੀ ਆ ਗਈ ਹੈ ਠੀਕ ਹੈ ਤਾਂ ਮਤਲਬ ਆਗ ਪਰ ਕਾਬੂ ਪਾ ਲਿਆ ਗਿਆ ਕਾਬੂ ਪਾ ਲਿਆ ਗਿਆ ਠੀਕ ਐਸਮ ਜੱਟ ਨਿਊਜ਼ ਲਈ ਲੁਧਿਆਣਾ ਤੋਂ ਵਿਸ਼ੇਕ ਚਲੋਟਾ ਦੀ ਰਿਪੋਰਟ